ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਮਾਈ ਭਾਈ ਸਾਧ ਸੰਗਤ ਜੀ, ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਉਚਾਰਨ ਕੀਤੀ ਹੋਈ ਬਾਣੀ ਜੋ ਆਪਾਂ ਸਰਵਣ ਕਰਦੇ ਆ ਰਹੇ ਹਾਂ। ਅੱਜ ਰਾਗ ਮਾਰੂ ਦੇ ਵਿੱਚ ਦੂਜਾ ਸ਼ਬਦ, ਇਸ ਸ਼ਬਦ ਦੀ ਵਿਚਾਰ ਆਪਾਂ ਸਾਂਝੀ ਕਰਨੀ ਹੈ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇਹ ਪਾਵਨ ਸ਼ਬਦ ਰਾਗ ਮਾਰੂ ਦੇ ਵਿੱਚ ਉਚਾਰਨ ਕੀਤਾ ਹੈ। ਇਹ ਸ਼ਬਦ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਪਾਵਨ ਅੰਗ 1008 ਅੰਗ ਤੇ ਸੁਭਾਏਮਾਨ ਹੈ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕਹਿੰਦੇ, ਜਿਵੇਂ ਦੁਨਿਆਵੀ ਤੌਰ ਤੇ ਤੈਨੂੰ ਕੋਈ ਦੁੱਖ ਲੱਗਦਾ ਹੈ ਤੇ ਤੂੰ ਸਭ ਤੋਂ ਪਹਿਲਾਂ ਆਪਣੀ ਮਾਂ ਨੂੰ ਚੇਤੇ ਕਰਦਾ ਹੈ। ਕਿਉਂਕਿ ਆਪਾਂ ਜਦੋਂ ਵੇਖੀਏ, ਅੱਜ ਭਾਵੇਂ ਆਪਾਂ ਕਿੱਡੇ ਵੱਡੇ ਵੀ ਹੋ ਜਾਈਏ, ਉਮਰ ਕਰਕੇ, ਪੈਸੇ ਧੇਲੇ ਕਰਕੇ ਵੀ, ਪਰ ਜਦੋਂ ਹੀ ਸਾਨੂੰ ਕੋਈ ਚੋਟ ਲੱਗਦੀ ਹੈ, ਕੋਈ ਸੱਟ ਸਰੀਰਕ ਜਾਂ ਮਾਨਸਿਕ ਸੱਟ ਲੱਗਦੀ ਹੈ, ਤੇ ਆਪਣੇ ਮੂੰਹ ਦੇ ਵਿੱਚੋਂ ਪਹਿਲਾ ਸ਼ਬਦ ਮਾਂ ਨਿਕਲਦਾ ਹੈ। ਕਿਉਂਕਿ ਜਦੋਂ ਬੱਚਾ ਸੁਰਤ ਸੰਭਲਦਾ ਹੈ ਤੇ ਸਭ ਤੋਂ ਪਹਿਲਾਂ ਇਹਨੂੰ ਪਹਿਚਾਣ ਵੀ ਆਪਣੀ ਮਾਂ ਦੀ ਹੀ ਹੁੰਦੀ ਹੈ। ਕਿਉਂਕਿ ਮਾਂ ਸ਼ਬਦ ਹੈ ਜਿਹੜਾ ਬੇਸ਼ੱਕ ਇੱਕ ਅੱਖਰ ਦਾ ਨਾਂ ਹੈ, ਪਰ ਇਸ ਇੱਕ ਅੱਖਰ ਦੇ ਵਾਸਤੇ ਮਾਂ ਨੇ ਬੜੀ ਮਿਹਨਤ ਕੀਤੀ, ਬੜੇ ਦੁੱਖ ਵੀ ਝੱਲੇ, ਫਿਰ ਕਿਧਰੇ ਮਾਂ ਜਾ ਕੇ ਉਹ ਕੁਹਾਈ। ਪਰ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਇਸ ਬੱਚੇ ਦਾ ਜਿਹੜਾ ਲਗਾਵ ਹੈ ਉਹ ਮਾਂ ਦੇ ਨਾਲ ਜ਼ਿਆਦਾ ਹੈ। ਜਦੋਂ ਹੀ ਆਪਾਂ ਵੇਖਦੇ ਹਾਂ ਛੋਟੇ ਬੱਚੇ ਵੀ ਜਾਂ ਆਪਾਂ ਵੀ, ਅੱਜ ਵੀ ਕੋਈ ਐਸੀ ਹੈਪਨ, ਕੋਈ ਗੱਲ, ਐਸਾ ਗੱਲ ਹੁੰਦੀ ਹੈ ਤੇ ਆਪਣੇ ਮੁਖ ਤੋਂ ਮਾਂ ਕਰਕੇ ਸ਼ਬਦ ਨਿਕਲਦਾ ਹੈ। ਸਤਿਗੁਰੂ ਜੀ ਨੇ ਇੱਥੇ ਸ਼ਬਦ ਵਰਤਿਆ, ਅਬ ਮੈਂ ਕਹਾਂ ਕਰੋ ਰੀ ਮਾਈ। ਮਾਈ ਦਾ ਭਾਵ ਮਾਂ। ਦੂਜੇ ਪਾਸੇ ਗੁਰੂ ਸਾਹਿਬ ਜੀ ਇਹ ਵੀ ਕਹਿੰਦੇ ਨੇ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ, ਸਭਨੀ ਥਾਈਂ, ਤਾਂ ਭਉ ਕੇਹਾ ਕਾੜਾ ਜੀਉ। ਇੱਥੇ ਗੁਰੂ ਨੂੰ ਵੀ ਮਾਂ ਦਾ ਦਰਜਾ ਦਿੱਤਾ ਗਿਆ। ਜਿਹੜਾ ਗੁਰੂ ਹੈ ਉਹ ਸਾਡਾ ਪਿਤਾ ਵੀ ਹੈ, ਮਾਂ ਵੀ ਹੈ, ਸਾਕ ਸੰਬੰਧੀ ਵੀ ਹੈ, ਭੈਣ ਭਰਾ ਵੀ ਹੈ। ਜਦੋਂ ਵੀ ਸਾਨੂੰ ਇਸ ਗੱਲ ਦੀ ਸਮਝ ਪਵੇ ਕਿ ਸਾਡਾ ਜ਼ਿੰਦਗੀ ਦੇ ਵਿੱਚ ਬੜਾ ਵੱਡਾ ਨੁਕਸਾਨ ਹੋ ਰਿਹਾ ਹੈ, ਆਪਾਂ ਦੁਨਿਆਵੀ ਨੁਕਸਾਨ ਦੁਨਿਆਵੀ ਅੱਖਾਂ ਦੇ ਨਾਲ ਵੇਖ ਲੈਂਦੇ ਹਾਂ। ਕਿਸੇ ਨੂੰ ਕੋਈ ਸੱਜਣਾ ਮਿੱਤਰਾਂ ਦਾ ਘਾਟਾ ਪੈ ਗਿਆ, ਕੋਈ ਪਰਿਵਾਰਕ ਜੀਆਂ ਦਾ ਘਾਟਾ ਪੈ ਗਿਆ, ਕੋਈ ਧਨ ਦੌਲਤ ਚਲਾ ਗਿਆ, ਉਸ ਚੀਜ਼ ਦਾ ਘਾਟਾ ਪੈ ਗਿਆ, ਕੋਈ ਸਾਡੀ ਮਨਪਸੰਦ ਚੀਜ਼ ਗੁਆਚ ਗਈ, ਉਹਦਾ ਘਾਟਾ ਪੈ ਗਿਆ।
ਤੇ ਅਸੀਂ ਬੜੇ ਦੁਖੀ ਹੁੰਨੇ ਆ ਤੇ ਮਨ ਦੇ ਵਿੱਚ ਸੋਚਾਂ ਸੋਚਦੇ ਹਾਂ ਵੀ ਕਰੀਏ ਕੀ। ਹੁਣ ਦੂਜੇ ਪਾਸੇ ਗੁਰੂ ਸਾਹਿਬ ਜੀ ਕਹਿੰਦੇ, ਜਰਾ ਧਿਆਨ ਮਾਰ ਕੇ ਸੁਰਤੀ ਲਾ ਕੇ ਵੇਖਿਆ ਕਰ, ਤੈਨੂੰ ਰੋਜ਼ ਹੀ ਘਾਟਾ ਪੈ ਰਿਹਾ, 24,000 ਸੁਆਸ ਤੇਰਾ ਇੱਕ ਦਿਨ ਦਾ ਬਤੀਤ ਹੋ ਰਿਹਾ। ਮੈਡੀਕਲ ਸਾਇੰਸ ਵੀ ਇਹ ਗੱਲ ਮੰਨਦੀ ਹੈ, 23,000 ਤੋਂ ਲੈ ਕੇ 24,000 ਤੱਕ ਹਰੇਕ ਬੰਦਾ ਆਪਣੇ ਸੁਆਸ ਖਰਚ ਕਰਦਾ ਹੈ ਦਿਨ ਅਤੇ ਰਾਤ ਦਾ ਸਮਾਂ ਬਤੀਤ ਕਰਨ ਵਾਸਤੇ। ਪਰ ਸਤਿਗੁਰੂ ਜੀ ਕਹਿੰਦੇ, ਜਦੋਂ ਤੈਨੂੰ ਸਮਝ ਪਈ ਤੇ ਤੂੰ ਗੁਰੂ ਦੇ ਚਰਨਾਂ 'ਚ ਆ ਕੇ ਅਰਦਾਸ ਕਰਿਆ ਕਰ। ਅਬ ਮੈਂ ਕਹਾ ਕਰੋ ਰੀ ਮਾਈ। ਮਾਈ ਦਾ ਭਾਵ, ਹੇ ਸਤਿਗੁਰੂ ਜੀ, ਮੇਰਾ ਇਹ ਜਿਹੜਾ ਸਮਾਂ ਬਤੀਤ ਹੋ ਚੁੱਕਿਆ, ਹੁਣ ਮੈਂ ਕੀ ਕਰਾਂ? ਕਿਉਂਕਿ ਜਿਹੜਾ ਸਮਾਂ ਲੰਘ ਗਿਆ ਉਹ ਮੁੜ ਕੇ ਵਾਪਸ ਨਹੀਂ ਆਉਂਦਾ, ਇਹ ਆਪਾਂ ਨੂੰ ਵੀ ਪਤਾ ਹੈ। ਪਰ ਸਤਿਗੁਰੂ ਜੀ ਕਹਿੰਦੇ, ਜਦੋਂ ਤੈਨੂੰ ਸਮਝ ਪੈ ਜੇ ਤੇ ਆ ਕੇ ਗੁਰੂ ਚਰਨਾਂ 'ਚ ਅਰਦਾਸ ਕਰਿਆ ਕਰ, ਕਿਹਾ ਕਰ, ਸਗਲ ਜਨਮ ਬਿਖਿਅਨ ਸਿਉ ਖੋਇਆ, ਸਿਮਰਿਓ ਨਾਹਿ ਕਨਾਈ। ਕਹਿੰਦੇ ਇਸ ਮਨੁੱਖ ਨੇ ਸਾਰੀ ਜ਼ਿੰਦਗੀ ਵਿਸ਼ੇ ਵਿਕਾਰਾਂ ਦੇ ਵਿੱਚ, ਸੰਸਾਰੀ ਚੀਜ਼ਾਂ ਨੂੰ ਭੋਗਣ ਦੇ ਵਿੱਚ ਗਵਾ ਲਈ, ਪਰਮਾਤਮਾ ਦਾ ਸਿਮਰਨ ਕਦੇ ਵੀ ਨਹੀਂ ਕੀਤਾ। ਹੁਣ ਇਹ ਜਿਹੜਾ ਸਮਾਂ ਬਤੀਤ ਹੋ ਗਿਆ, ਸਮਾਂ ਖੁੰਝ ਗਿਆ, ਇਹ ਹੁਣ ਦੁਬਾਰੇ ਤੇ ਨਹੀਂ ਆ ਸਕਦਾ। ਮਹਾਰਾਜ ਦਾ ਇੱਕ ਸ਼ਬਦ ਆਉਂਦਾ ਹੈ, ਸਤਿਗੁਰੂ ਜੀ ਕਹਿੰਦੇ, ਇਹ ਤੇਰੀ ਅਵਸਰ, ਇਹ ਤੇਰੀ ਬਾਤ, ਘਟ ਭੀਤਰ ਤੂੰ ਦੇਖ ਵਿਚਾਰ। ਅਵਸਰ ਕਹੀਏ ਜਿਹਨੂੰ ਆਪਾਂ ਅਵਸਰ ਕਹਿ ਦਿੰਦੇ ਹਾਂ, ਗੋਲਡਨ ਚਾਂਸ। ਭਾਈ ਇਹ ਜਿਹੜਾ ਸਮਾਂ ਹੈ, ਤੈਨੂੰ ਬੜਾ ਸੁਨਹਿਰੀ ਮੌਕਾ ਮਿਲਿਆ ਹੈ ਕਿ ਉਸ ਪਰਮਾਤਮਾ ਦਾ ਨਾਮ ਜਪਣ ਵਾਸਤੇ, ਪਰਮਾਤਮਾ ਦੀ ਭਜਨ ਬੰਦਗੀ ਕਰਨ ਵਾਸਤੇ, ਇਸ ਜ਼ਿੰਦਗੀ ਦੇ ਵਿੱਚੋਂ ਤੈਨੂੰ ਮੁਕਤ ਹੋਣ ਵਾਸਤੇ ਮਹਾਰਾਜ ਨੇ ਇਹ ਮਨੁੱਖਾ ਸਰੀਰ ਦਿੱਤਾ ਹੈ। ਪਰ ਤੂੰ ਸਾਰਾ ਹੀ ਜਨਮ ਵਿਸ਼ੇ ਵਿਕਾਰਾਂ ਦੇ ਵਿੱਚ ਆਪਣਾ ਬਤੀਤ ਕਰ ਲਿਆ। ਹੁਣ ਆਪਾਂ ਆਪਣੇ ਅੰਦਰ ਝਾਤੀ ਮਾਰ ਕੇ ਵੇਖੀਏ ਕਿ ਅਸੀਂ ਵਾਕਿਆ ਹੀ ਜਿਹੜਾ ਸਾਡਾ ਵੀ ਜਨਮ ਹੈ ਵਿਸ਼ੇ ਵਿਕਾਰਾਂ 'ਚ ਹੀ ਲੰਘ ਰਿਹਾ, ਕਿ ਅਸੀਂ ਕੋਈ ਚੰਗਾ ਕੰਮ ਕਰਦੇ ਹਾਂ। ਛੋਟਾ ਬੱਚਾ ਜਦੋਂ ਸੁਰਤ ਨਹੀਂ ਸੰਭਲੀ ਹੁੰਦੀ, ਉਹ ਮਾਂ-ਬਾਪ ਉਹਨੂੰ ਬਹੁਤ ਸਮਝਾਉਂਦੇ ਨੇ। ਜਦੋਂ ਬੱਚਾ ਜਵਾਨ ਹੋ ਜਾਂਦਾ ਉਦੋਂ ਵੀ ਸਮਝਾਉਂਦੇ ਨੇ ਵੀ ਵੇਖ ਮੇਰੇ ਪੁੱਤ, ਵੇਖ ਮੇਰੀ ਧੀਏ, ਸੰਸਾਰ ਦੇ ਵਿੱਚ ਤੂੰ ਵਿਚਰਨਾ, ਬੜੇ ਟੇਢੇ ਰਸਤੇ ਨੇ, ਪਰ ਤੂੰ ਬਚਾ ਕੇ ਸਮਾਜ ਦੇ ਵਿੱਚ ਵਿਚਰੀਂ। ਜਿਹੜੇ ਧੀਆਂ ਪੁੱਤਰ ਆਗਿਆਕਾਰੀ ਹੁੰਦੇ ਨੇ, ਮਾਂ-ਬਾਪ ਦਾ ਆਖਾ ਮੰਨ ਲੈਂਦੇ ਨੇ, ਉਹ ਫਿਰ ਜ਼ਿੰਦਗੀ ਦੇ ਵਿੱਚ ਬੜਾ ਸੁੱਖ ਮਹਿਸੂਸ ਕਰਦੇ ਨੇ, ਕਿਉਂਕਿ ਬੱਚਿਆਂ ਦਾ ਸਭ ਤੋਂ ਵੱਡਾ ਜੇ ਟੀਚਰ ਕਹੀਏ, ਉਸਤਾਦ ਕਹੀਏ, ਜਾਂ ਇਉਂ ਕਹਿ ਲਈਏ ਵੀ ਕੋਈ ਰੋਲ ਮਾਡਲ ਹੈ, ਤੇ ਉਹਨਾਂ ਦੇ ਮਾਂ-ਬਾਪ ਨੇ। ਜੋ ਸਿੱਖਿਆ ਮਾਂ-ਬਾਪ ਨੇ ਦੇਣੀ ਹੈ, ਉਹ ਕੋਈ ਦੂਜਾ ਨਹੀਂ ਸਿੱਖਿਆ ਦੇ ਸਕਦਾ। ਜਿਹੜੇ ਬੱਚੇ ਆਪਣੇ ਮਾਂ-ਬਾਪ ਦੀ ਸਿੱਖਿਆ ਮੰਨ ਲੈਂਦੇ ਨੇ, ਉਹ ਤੇ ਜ਼ਿੰਦਗੀ ਦੇ ਵਿੱਚ ਸੁੱਖ ਭੋਗਦੇ ਨੇ, ਪਰ ਜਿਹੜੇ ਆਪਣੇ ਮਾਂ-ਬਾਪ ਦੀ ਗੱਲ ਨਹੀਂ ਮੰਨਦੇ, ਆਪਾਂ ਕਈ ਵਾਰੀ ਵੇਖਿਆ ਨਾ, ਉਹ ਫਿਰ ਕਹਿੰਦੇ ਵੀ ਨੇ ਸਾਨੂੰ ਮਾਂ-ਬਾਪ ਨੇ ਬੜਾ ਸਮਝਾਇਆ ਵੀ ਆਹ ਕਰ ਲਓ, ਪਰ ਅਸੀਂ ਤੇ ਜਿੱਦ ਫੜੀ ਸੀ ਅਸੀਂ ਆਹ ਕੰਮ ਕਰਨ ਤੇ। ਇੱਥੇ ਗੁਰੂ ਸਾਹਿਬ ਜੀ ਵੀ ਕਹਿੰਦੇ ਨੇ ਗੁਰੂ ਸਾਡਾ ਮਾਂ, ਗੁਰੂ ਸਾਡਾ ਪਿਓ ਬਾਪ ਹੈ। ਗੁਰੂ ਸਾਹਿਬ ਜੀ ਸਮਝਾਉਂਦੇ ਨੇ, ਭਾਈ ਵੇਖ, ਤੇਰਾ ਸਾਰਾ ਜਨਮ ਵਿਸ਼ੇ ਵਿਕਾਰਾਂ ਦੇ ਵਿੱਚ ਲੰਘਦਾ ਜਾ ਰਿਹਾ। ਕਿਵੇਂ ਲੰਘਦਾ ਜਾ ਰਿਹਾ? ਹਰੇਕ ਇਨਸਾਨ ਖਾਣਾ, ਪੀਣਾ, ਹੱਸਣਾ, ਸੌਣਾ, ਇਹ ਚਾਰ ਚੀਜ਼ਾਂ ਹਰੇਕ ਬੰਦੇ ਨੂੰ ਚੇਤੇ ਨੇ। ਖਾਣ ਦਾ ਵੀ ਪਤਾ ਵੀ ਕਿਹੜੀ ਚੀਜ਼ ਮੈਂ ਖਾਣੀ ਹੈ, ਕਿਹੜੀ ਨਹੀਂ ਖਾਣੀ। ਰਾਤ ਨੂੰ ਸੌਣ ਤੋਂ ਪਹਿਲਾਂ ਸਵੇਰੇ ਖਾਣ ਦਾ ਫਿਕਰ ਹੋ ਜਾਂਦਾ, ਸਵੇਰ ਤੋਂ ਲੈ ਕੇ ਰਾਤ ਦਾ ਖਾਣ ਦਾ ਫਿਕਰ ਹੋ ਜਾਂਦਾ, ਪੀਣ ਦਾ ਫਿਕਰ ਹੋ ਜਾਂਦਾ, ਅਤੇ ਹੱਸਣ ਖੇਡਣ ਦਾ, ਇਹ ਸੰਸਾਰ ਦੀਆਂ ਖੇਡਾਂ ਚੱਲਦੀਆਂ ਨੇ। ਪਰ ਮਹਾਰਾਜ ਕਹਿੰਦੇ ਇੱਕ ਚੀਜ਼ ਭੁੱਲ ਜਾਂਦੀ ਹੈ, ਵਿਸਰ ਗਿਆ ਹੈ ਮਰਨਾ। ਮਰਨ ਦਾ ਭਾਵ ਮੌਤ ਇਹਨੂੰ ਭੁੱਲ ਜਾਂਦੀ ਹੈ। ਮੌਤ ਭੁੱਲਣ ਕਰਕੇ ਹੀ ਖਸਮ ਵਿਸਾਰ ਖੁਆਰੀ ਕੀਨੀ ਧ੍ਰਿਗ ਜੀਵਨ ਨਹੀਂ ਰਹਿਣਾ। ਕਹਿੰਦੇ ਪਰਮਾਤਮਾ ਨੂੰ ਭੁਲਾ ਕੇ ਨਾ ਇਹ ਬੰਦਾ ਵਿਸ਼ੇ ਵਿਕਾਰਾਂ ਦੀ ਨਦੀ ਦੇ ਵਿੱਚ ਛਾਲ ਮਾਰ ਦਿੰਦਾ ਅਤੇ ਉਹਦੇ ਵਿੱਚ ਰੁੜਦਾ ਜਾਂਦਾ। ਪਾਤਸ਼ਾਹ ਕਹਿੰਦੇ ਸਾਰਾ ਜਨਮ ਤੇਰਾ ਵਿਸ਼ੇ ਵਿਕਾਰਿਆਂ 'ਚ ਲੰਘ ਗਿਆ, ਪਰ ਤੂੰ ਉਹਦਾ ਕਦੇ ਸਿਮਰਨ ਹੀ ਨਹੀਂ ਕੀਤਾ ਪਰਮਾਤਮਾ ਦਾ। ਰਹਾਉ। ਕਾਲ ਫਾਸ ਜਬ ਗਰ ਮੈਂ ਮੇਲੀ, ਤਹ ਸੁਧ ਸਭ ਬਿਸਰਾਈ। ਹੇ ਸਤਿਗੁਰੂ ਜੀ, ਜਦੋਂ ਯਮਰਾਜ ਹੈ ਜਿਹੜਾ ਧਰਮਰਾਜ ਦੇ ਦੂਤ ਭੇਜੇ ਹੋਏ ਮਨੁੱਖ ਦੇ ਗਲ ਦੇ ਵਿੱਚ ਮੌਤ ਦੀ ਫਾਹੀ ਪਾ ਦਿੰਦੇ ਨੇ, ਉਦੋਂ ਇਹਦੀ ਸਾਰੀ ਜਿਹੜੀ ਸੁੱਧ ਬੁੱਧ ਹੈ ਇਹਨੂੰ ਭੁੱਲ ਜਾਂਦੀ ਹੈ, ਵੀ ਇਹਨੂੰ ਪਤਾ ਹੀ ਨਹੀਂ ਲੱਗਦਾ ਵੀ ਮੈਂ ਇੱਥੇ ਕੀ ਕਰ ਰਿਹਾ। ਸਤਿਗੁਰੂ ਜੀ ਕਹਿੰਦੇ ਜਮ ਡੰਡਾ ਗਲ ਸੰਗਲ ਪੜਿਆ, ਭਾਗ ਗਏ ਸੇ ਪੰਚ ਜਣਾ। ਜਿਵੇਂ ਕਹਿੰਦੇ ਕਿਸੇ ਨੇ ਕੋਈ ਜ਼ਮੀਨ ਕਿਸੇ ਦੀ ਠੇਕੇ 'ਤੇ ਲੈ ਕੇ ਉਹ ਖੇਤੀਬਾੜੀ ਕਰਦਾ ਹੋਵੇ ਅਤੇ ਦੂਜੇ ਦੀਆਂ ਗੱਲਾਂ ਦੇ ਵਿੱਚ ਆ ਕੇ ਉਸ ਜ਼ਮੀਨ ਨੂੰ ਸਾਂਭੇ ਨਾ। ਸਾਂਭਣਾ ਤਾਂ ਇਸ ਤਰ੍ਹਾਂ ਸੀ ਨਾ, ਉਹਦੇ ਵਿੱਚ ਫਸਲ ਬੀਜਦਾ, ਵੱਢਦਾ ਉਹਨੂੰ। ਆਪਾਂ ਸਾਰੇ ਪੰਜਾਬ ਤੋਂ, ਇੰਡੀਆ ਤੋਂ ਆਏ ਹਾਂ, ਆਪਾਂ ਨੂੰ ਪਤਾ ਲੋਕੀ ਉੱਥੇ ਆਪਣੇ ਖੇਤ ਠੇਕੇ 'ਤੇ ਦੇ ਦਿੰਦੇ ਨੇ। ਪਰ ਜੇ ਕੋਈ ਬੰਦਾ ਕਿਸੇ ਦੂਜੇ ਦੇ ਆਖੇ ਲੱਗ ਕੇ ਉਹਦੇ ਵਿੱਚੋਂ ਮਿੱਟੀ ਪਟਵਾ ਦੇਵੇ ਜਾਂ ਕੋਈ ਉਸ ਜ਼ਮੀਨ ਨੂੰ ਨੁਕਸਾਨ ਪਹੁੰਚਾਵੇ, ਫਿਰ ਜਿਹੜਾ ਉਸ ਜ਼ਮੀਨ ਦਾ ਮਾਲਕ ਹੁੰਦਾ ਉਹ ਵੇਖ ਕੇ ਜਾ ਕੇ ਉਹਦੇ ਉੱਤੇ ਕਾਰਵਾਈ ਕਰਾਉਂਦਾ, ਉਹਦੀ ਰਿਪੋਰਟ ਕਰਾਉਂਦਾ, ਉਹਨੂੰ ਸਜ਼ਾ ਦਿੰਦਾ, ਚਾਰ ਬੰਦਿਆਂ ਦੇ ਵਿੱਚ ਇਕੱਠਾ ਕਰਕੇ ਉਹਨੂੰ ਸ਼ਰਮਿੰਦਾ ਕਰਦਾ। ਪਰ ਜਿਹੜੇ ਫਿਰ ਉਹਨੂੰ ਉਕਸਾਉਣ ਵਾਲੇ ਲੋਕ ਹੁੰਦੇ ਨੇ ਉਹ ਭੱਜ ਜਾਂਦੇ ਨੇ। ਇਸੇ ਤਰ੍ਹਾਂ ਹੀ ਆਪਣੀ ਜ਼ਿੰਦਗੀ ਹੈ। ਉਹ ਪਰਮਾਤਮਾ ਨੇ ਸਾਨੂੰ ਇਹ ਸਰੀਰ, ਮਨੁੱਖਾ ਸਰੀਰ ਦਿੱਤਾ ਹੈ। ਜਿਵੇਂ ਆਪਾਂ ਇੱਕ ਸ਼ਬਦ ਪੜ੍ਹਦੇ ਹਾਂ ਸੁਖਮਨੀ ਸਾਹਿਬ ਦਾ, 10 ਵਸਤੂ ਲੈ ਪਾਛੈ ਪਾਵੈ, ਏਕ ਬਸਤ ਕਾਰਨ ਵਿਖੋਟ ਗਵਾਵੈ।
ਕਹਿੰਦੇ ਪਰਮਾਤਮਾ ਨੇ ਸਾਨੂੰ 10 ਵਸਤੂਆਂ ਦਿੱਤੀਆਂ, ਭਾਵ ਕਿ ਇਹ ਸਰੀਰ 10 ਵਸਤੂਆਂ ਵਾਲਾ। ਜਿਵੇਂ ਕਹਿੰਦੇ ਕੋਈ ਜ਼ਿਮੀਂਦਾਰ ਸੀ, ਉਹਦੇ ਕੋਲ ਕੋਈ ਨੌਕਰ ਬੜਾ ਵਧੀਆ ਕੰਮ ਕਰਿਆ ਕਰੇ। ਜਦੋਂ ਨੌਕਰ ਵੱਡਾ ਹੋ ਗਿਆ, ਜਵਾਨ ਹੋ ਗਿਆ, ਜ਼ਿਮੀਂਦਾਰ ਨੇ ਵੇਖਿਆ ਵੀ ਮੇਰਾ ਨੌਕਰ ਬੜਾ ਚੰਗਾ ਹੈ, ਤੇ ਕਿਉਂ ਨਾ ਹੋਵੇ ਮੈਂ ਆਪਣੇ ਨੌਕਰ ਨੂੰ ਇਸ ਨੌਕਰੀ ਤੋਂ ਮੁਕਤ ਕਰ ਦਿਆਂ, ਕਿਉਂਕਿ ਮੇਰੇ ਕੋਲ ਇਹ ਕੰਮ ਕਰਦਾ ਹੈ ਸਾਂਝੀ ਸੀਰੀ ਦਾ, ਇਹ ਕਿੰਨੇ ਕੁ ਪੈਸੇ ਕਮਾ ਲਏਗਾ, ਮੈਂ ਇਹਦਾ ਕੁਛ ਨਹੀਂ ਕਰ ਸਕਦਾ। ਇਹਨੂੰ ਆਪਣਾ ਸੈਲਫ ਡਿਪੈਂਡੈਂਟ ਕਰਨ ਵਾਸਤੇ ਉਹ 10,000 ਰੁਪਈਆ ਨੌਕਰ ਨੂੰ ਦਿੰਦਾ ਬਈ ਆਹ ਤੂੰ 10,000 ਲੈ ਜਾ ਤੇ ਇਹਦੇ ਨਾਲ ਆਪਣਾ ਤੂੰ ਬਿਜ਼ਨਸ ਕਰ, ਕਿਉਂਕਿ ਹੁਣ ਤੂੰ ਵੱਡਾ ਹੋ ਗਿਆ, ਤੇਰਾ ਵਿਆਹ, ਤੇਰੇ ਬੱਚੇ ਅੱਗੋਂ, ਤੇਰਾ ਪਰਿਵਾਰ ਵੱਡਾ ਹੋਣਾ। ਉਹ ਨੌਕਰ ਨੇ 10,000 ਲੈ ਲਿਆ ਤੇ ਜ਼ਿਮੀਂਦਾਰ ਨੇ ਜਾਂਦੇ ਜਾਂਦੇ ਕਿਹਾ, 1000 ਤੈਨੂੰ ਮੈਂ ਹੋਰ ਦਿੰਦਾ ਐਕਸਟਰਾ ਵੱਖਰਾ। ਨੌਕਰ ਨੇ ਮੰਗਿਆ ਨਹੀਂ, ਪਰ ਮਾਲਕ ਨੇ ਦਿੱਤਾ, ਨੌਕਰ ਚੰਗਾ ਸੀ। ਤੇ ਕਹਿੰਦੇ ਜਿਸ ਵੇਲੇ 10,000 ਲੈ ਕੇ ਤੇ 1000 ਹੋਰ ਲੈ ਕੇ, ਤੇ ਮਾਲਕ ਨੇ ਪਤਾ ਕੀ ਕਿਹਾ? ਕਹਿਣ ਲੱਗਾ ਵੀ ਜਿਹੜਾ 10,000 ਹੈ ਮੈਂ ਤੇਰੇ ਕੋਲੋਂ ਵਾਪਸ ਨਹੀਂ ਲੈਣਾ, ਇਹ ਤੇਰੀ ਮਰਜ਼ੀ ਹੈ, ਇਹਦੇ ਨਾਲ ਤੂੰ ਬਿਜ਼ਨਸ ਕਰ, ਪਰ ਜਿਹੜਾ 1000 ਮੈਂ ਤੈਨੂੰ ਦਿੱਤਾ ਨਾ ਸਿਰਫ, ਇਹ ਤੂੰ ਮੈਨੂੰ ਵਾਪਸ ਕਰ ਦੀਂ। ਨੌਕਰ ਕਹਿਣ ਲੱਗਾ ਜੀ ਸੱਤ ਬਚਨ। ਘਰ ਆਇਆ, ਘਰ ਆ ਕੇ ਆਪਣੇ ਪਰਿਵਾਰ ਦੇ ਨਾਲ ਸਲਾਹ ਕੀਤੀ, ਸੋਹਣੀ ਦੁਕਾਨ ਪਾ ਲਈ, ਬਿਜ਼ਨਸ ਸ਼ੁਰੂ ਹੋ ਗਿਆ। ਸਾਲ, 2 ਸਾਲ, 5 ਸਾਲ ਕਹਿ ਲਓ ਲੰਘੇ, 10 ਸਾਲ ਲੰਘੇ। ਜ਼ਿਮੀਂਦਾਰ ਨੇ ਸੋਚਿਆ ਵੀ ਚਲੋ ਆਪਣੇ ਨੌਕਰ ਦੇ ਕੋਲ ਜਾ ਕੇ ਵੇਖੀਏ ਨੌਕਰ ਕਰਦਾ ਕੀ ਪਿਆ। ਜਦੋਂ ਕਹਿੰਦੇ ਜ਼ਿਮੀਂਦਾਰ ਆਇਆ, ਨੌਕਰ ਨੇ ਵੇਖਿਆ ਵੀ ਮੇਰਾ ਮਾਲਕ ਆਇਆ, ਫਟੋਫਟ ਉੱਠਿਆ, ਜਾ ਕੇ ਪੈਰੀਂ ਹੱਥ ਲਾਇਆ, ਬੜਾ ਸਤਿਕਾਰ ਕੀਤਾ, ਜਲ ਪਾਣੀ ਪੁੱਛਿਆ, ਗੱਲਾਂ ਬਾਤਾਂ ਕੀਤੀਆਂ। ਫਿਰ ਨਾਲ ਨਾਲ ਆਪਣਾ ਕੰਮ ਕਰੀ ਜਾਂਦਾ। ਫਿਰ ਜ਼ਿਮੀਂਦਾਰ ਜਦੋਂ ਜਾਣ ਲੱਗਾ, ਆਖਣ ਲੱਗਾ ਵੀ ਤੇਰਾ ਹੁਣ ਕੰਮ ਵਧੀਆ ਚੱਲਦਾ ਹੈ? ਕਹਿਣ ਲੱਗਾ ਜੀ ਬੜੀ ਕਿਰਪਾ, ਬੜਾ ਸੌਖਾ ਆ, ਬੜੇ ਪੈਸੇ ਆਉਂਦੇ ਨੇ। ਕਹਿਣ ਲੱਗੇ ਫਿਰ ਇਸ ਤਰ੍ਹਾਂ ਕਰ ਵੀ 10,000 ਤੇ ਮੈਂ ਤੇਰੇ ਤੋਂ ਲੈਣਾ ਨਹੀਂ, ਜਿਹੜਾ 1000 ਮੈਂ ਤੈਨੂੰ ਕਿਹਾ ਸੀ ਨਾ, ਹੁਣ ਤੂੰ ਵਾਪਸ ਕਰ ਦੇ। ਕਹਿਣ ਲੱਗਾ ਜੀ ਹੁਣ ਤੇ ਮੈਂ ਕੰਮ ਕਾਰ ਕਰਕੇ ਹਟਿਆ, ਹੋਰ ਮੇਰੇ ਬਥੇਰੇ ਕੰਮ ਨੇ, ਪਰ ਤੁਸੀਂ ਫੇਰ ਕਿਸੇ ਦਿਨ ਲੈ ਜਿਓ। ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ, ਇਸੇ ਤਰ੍ਹਾਂ ਵਾਰ-ਵਾਰ ਉਹ ਜ਼ਿਮੀਂਦਾਰ ਆਉਂਦਾ ਹੈ, ਇਹ ਸਤਿਕਾਰ ਵੀ ਕਰਦਾ ਹੈ, ਪਰ ਪੈਸੇ ਨਹੀਂ ਵਾਪਸ ਕਰਦਾ। ਹੁਣ ਇੱਥੇ ਜ਼ਿਮੀਂਦਾਰ ਕੌਣ ਹੈ? ਅਕਾਲ ਪੁਰਖ ਵਾਹਿਗੁਰੂ ਸਾਡਾ ਸਾਰਿਆਂ ਦਾ ਬੌਸ ਹੈ, ਸਾਰਿਆਂ ਦਾ ਪਰਮਾਤਮਾ ਸਾਡਾ ਬੌਸ ਹੈ। ਉਹਨੇ ਸਾਨੂੰ ਇਹ 10 ਇੰਦਰੀਆਂ ਵਾਲਾ ਇਹ ਸਰੀਰ ਦੇ ਕੇ ਸਮਾਜ ਦੇ ਵਿੱਚ, ਦੁਨੀਆ 'ਚ ਭੇਜਿਆ, ਭਾਈ ਜਾਓ ਉੱਥੇ ਇਸ ਸਰੀਰ ਦੇ ਨਾਲ ਕਿਰਤ ਵਿਰਤ ਕਰੋ, ਸੰਸਾਰ ਦੇ ਵਿੱਚ ਵਿਚਰੋ। ਪਰ 11ਵਾਂ ਜਿਹੜਾ ਉਹ ਸਾਡਾ ਜਿਹੜਾ ਮਨ ਹੈ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਣ ਨਾਲ। ਇਹ ਮਨ ਹੈ ਜਿਹੜਾ ਤੂੰ ਮੈਨੂੰ ਦੇ ਦੀਂ। ਜਦੋਂ ਸਾਡੇ ਮਨ 'ਚ ਇਹ ਖਿਆਲ ਆਵੇ ਬਈ ਸਾਨੂੰ ਨਾਮ ਜਪਣਾ ਚਾਹੀਦਾ ਹੈ, ਚੰਗੇ ਕੰਮ ਕਰਨੇ ਚਾਹੀਦੇ ਨੇ, ਤੇ ਉਸ ਵੇਲੇ ਇਹ ਗੱਲ ਸਮਝ ਲਿਆ ਕਰੀਏ ਬਈ ਜਿਹੜਾ ਰੱਬ ਹੈ ਨਾ, ਉਹ ਸਾਡੇ ਘਰ ਦੇ ਵਿੱਚ ਹਿਰਦੇ ਰੂਪੀ ਘਰ 'ਚ ਗੇੜਾ ਮਾਰਦਾ। ਭਾਈ ਕੋਈ ਗੱਲ ਨਹੀਂ, ਤੂੰ ਇਹਨਾਂ ਅੱਖਾਂ ਦੇ ਨਾਲ ਸੰਸਾਰ ਦੇ ਤਮਾਸ਼ੇ ਵੇਖਦਿਆਂ ਵੇਖੀ ਜਾ, ਕੰਨਾਂ ਦੇ ਨਾਲ ਦੁਨੀਆ ਦੇ ਰਾਗ ਰੰਗ ਸੁਣਦਾ ਸੁਣੀ ਜਾ, ਪਰ ਲੇਕਿਨ ਜਿਹੜਾ ਮਨ ਹੈ ਇਹ ਤੂੰ ਮੇਰੇ ਵਾਲੇ ਪਾਸੇ ਜੋੜ।
24 ਘੰਟਿਆਂ ਦੇ ਵਿੱਚ ਜਾਂ ਕਹਿ ਲਈਏ ਹਫ਼ਤੇ ਬਾਅਦ, 5 ਦਿਨ ਬਾਅਦ ਸਾਡੇ ਸਾਰਿਆਂ ਦੇ ਮਨ 'ਚ ਇਹ ਖਿਆਲ ਜ਼ਰੂਰ ਆਉਂਦਾ ਵੀ ਸਾਨੂੰ ਚੰਗੇ ਕੰਮ ਕਰਨੇ ਚਾਹੀਦੇ ਨੇ, ਬਾਣੀ ਪੜ੍ਹਨੀ ਚਾਹੀਦੀ ਹੈ, ਨਾਮ ਜਪਣਾ ਚਾਹੀਦਾ। ਪਰ ਅਸੀਂ ਫੇਰ ਉਸ ਨੌਕਰ ਦੇ ਵਾਂਗੂ ਮੁਨਕਰ ਹੋ ਜਾਂਦੇ ਹਾਂ ਤੇ ਇੱਕ ਸਮਾਂ ਐਸਾ ਆ ਜਾਂਦਾ, ਜਿਵੇਂ ਉਸ ਜ਼ਿਮੀਂਦਾਰ ਨੂੰ ਉਹ ਨੌਕਰ ਨੇ ਵੀ ਕਹਿ ਦਿੱਤਾ ਸੀ, ਕਿਹੜਾ ਜੀ 1000, ਮੈਂ ਤੇ ਆਪਣੀ ਮਿਹਨਤ ਦੇ ਨਾਲ ਤੁਹਾਡੇ ਕੋਲੋਂ ਲਈ, ਸ਼ਾਬਾਸ਼, ਹੋਰ ਵੀ ਬੜੇ। ਉਹਨੇ ਕਹਿਣ ਦਾ ਮਤਲਬ ਅਸੀਂ ਵੀ ਉਸ ਸਟੇਜ ਤੇ ਆ ਜਾਂਦੇ ਹਾਂ ਜਦੋਂ ਕਹਿ ਦਿੰਦੇ ਹਾਂ, ਬਹੁਤੇ ਲੋਕੀ ਕਹਿੰਦੇ ਰੱਬ ਰੁੱਬ ਕੋਈ ਨਹੀਂ ਹੈਗਾ, ਜੋ ਕਰਦੇ ਹਾਂ ਅਸੀਂ ਕਰਦੇ ਹਾਂ। ਸਾਧ ਸੰਗਤ ਜੀ, ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਸਮਝਾਉਂਦੇ ਨੇ ਕਿ ਜਿਸ ਵੇਲੇ ਜਮਾਂ ਦੀ ਫਾਹੀ ਤੇਰੇ ਗਲ ਵਿੱਚ ਪਏਗੀ ਨਾ, ਤੇ ਫਿਰ ਸਾਰਾ ਕੁਝ ਤੂੰ ਭੁੱਲ ਜਾਏਗਾ। ਰਾਮ ਨਾਮ ਬਿਨ ਜਾਂ ਸੰਕਟ ਮੈਂ ਕੋ ਅਬ ਹੋਤ ਸਹਾਈ। ਹੁਣ ਜਦੋਂ ਬਿਪਤਾ ਪੈਂਦੀ ਹੈ ਤੇ ਪਰਮਾਤਮਾ ਦੇ ਨਾਮ ਤੋਂ ਬਿਨਾਂ ਕੋਈ ਸਾਡੀ ਮਦਦ ਨਹੀਂ ਕਰਦਾ। ਕੌਣ ਹੈ ਜਿਹੜਾ ਉਹ ਸਾਡੀ ਸਹਾਇਤਾ ਕਰੇਗਾ? ਜਦੋਂ ਸਾਡੇ ਤੇ ਬਿਪਤਾ ਪੈਂਦੀ ਹੈ, ਦੁੱਖ ਦਾ ਵੇਲਾ ਆਉਂਦਾ ਹੈ, ਤਾਂ ਸਾਧ ਸੰਗਤ ਜੀ, ਜਿਹੜੇ ਨਾਲ ਦੇ ਸੰਗੀ ਸਾਥੀ ਹੁੰਦੇ ਨੇ, ਉਹ ਵੀ ਸਾਡਾ ਸਾਥ ਛੱਡ ਕੇ ਭੱਜ ਜਾਂਦੇ ਨੇ। ਜੋ ਸੰਪਤ ਆਪਣੀ ਕਰ ਮਾਨੀ, ਛਿਨ ਮੈਂ ਭਈ ਪਰਾਈ। ਸਤਿਗੁਰੂ ਜੀ ਕਹਿੰਦੇ, ਸੰਗਤ ਵਿੱਚ ਆ ਕੇ ਗੁਰੂ ਚਰਨਾਂ ਨੂੰ ਕਿਹਾ ਕਰ, ਹੇ ਮੇਰੀ ਮਾਂ, ਹੇ ਮੇਰੇ ਸਤਿਗੁਰੂ ਜੀ, ਜਿਹੜੇ ਧਨ ਪਦਾਰਥਾਂ ਨੂੰ ਮੈਂ ਸਮਝਦਾ ਸੀ ਨਾ ਵੀ ਇਹ ਮੇਰੇ ਨੇ, ਪਰ ਇਹ ਵੀ ਇੱਕ ਛਿਨ ਦੇ ਵਿੱਚ ਸਮਾਂ ਆਇਆ, ਸਾਰਾ ਕੁਝ ਬੇਗਾਨਾ ਹੋ ਗਿਆ। ਕਦੋਂ ਹੋ ਗਿਆ? ਜਦੋਂ ਗਲਾਂ ਦੇ ਵਿੱਚ ਜਮ ਦੀ ਫਾਹੀ ਪੈਂਦੀ ਹੈ। ਆਹ ਪਿੱਛੇ ਜਿਹੇ ਭਾਦਰੋਂ ਦਾ ਮਹੀਨਾ ਲੰਘਿਆ, ਆਪਾਂ ਸਾਰਿਆਂ ਨੇ ਸਰਵਣ ਕੀਤਾ ਹੈ ਕਿ ਪਕੜ ਚਲਾਇਨ ਦੂਤ ਜਮ ਕਿਸੈ ਨਾ ਦੇਨੀ ਭੇਤ। ਜਿਹੜੇ ਦੂਤ ਨੇ ਨਾ, ਉਹ ਫੜ ਕੇ ਜਦੋਂ ਲੈ ਕੇ ਜਾਂਦੇ ਨੇ ਸਾਡੀ ਸੌਲ ਨੂੰ, ਆਤਮਾ ਨੂੰ ਕੱਢ ਕੇ, ਕਿਸੇ ਨੂੰ ਦੱਸਦੇ ਨਹੀਂ ਵੀ ਅਸੀਂ ਕਿੱਧਰ ਲੈ ਕੇ ਚੱਲੇ ਹਾਂ। ਜਿਹੜੀ ਸਰਚ ਹੋ ਰਹੀ ਹੈ, ਵਾਰ-ਵਾਰ ਇਸੇ ਗੱਲ ਤੇ ਸਰਚ ਹੋ ਰਹੀ ਹੈ ਵੀ ਇਹਦੇ ਵਿੱਚੋਂ ਕਿਹੜੀ ਚੀਜ਼ ਹੈ ਜਿਹੜੀ ਇਹ ਸਾਡੇ ਸਰੀਰ ਨੂੰ, ਬਾਬਾ ਜੀ ਬਾਣੀ ਵਿੱਚ ਵੀ ਕਹਿੰਦੇ ਨੇ, ਬਾਬਾ ਬੋਲਤੇ ਥੇ ਕਹਾਂ ਗਏ ਦੇਹੀ ਕੈ ਸੰਗ ਰਹਤੇ। ਆਪਾਂ ਵੇਖੋ ਭੱਜੇ ਫਿਰਨੇ ਆਂ, ਪਰ ਇੱਕ ਸਮਾਂ ਐਸਾ ਆਉਂਦਾ ਹੈ ਜਦੋਂ ਸਾਡੇ ਸਰੀਰ ਦੇ ਵਿੱਚੋਂ ਉਹ ਚੀਜ਼ ਨਿਕਲ ਜਾਂਦੀ ਹੈ। ਉਹ ਕਿਹੜੀ ਚੀਜ਼ ਹੈ? ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਜਦੋਂ ਉਹ ਸਮਾਂ ਆਇਆ ਨਾ, ਸਾਡੇ ਵੀ ਸਾਰਿਆਂ ਨਾਲ ਇਹ ਗੱਲਾਂ ਵਾਪਰਨੀਆਂ ਨੇ, ਆਪਣੇ ਤੇ ਵੀ ਇਹ ਸਮਾਂ ਆਉਣਾ ਹੈ। ਜਿਨ੍ਹਾਂ ਚੀਜ਼ਾਂ ਨੂੰ ਅਸੀਂ ਆਪਣਾ ਕਰਕੇ ਮੰਨੀ ਬੈਠੇ ਹਾਂ, ਇਹ ਸਾਰਾ ਕੁਝ ਇੱਕ ਛਿਨ ਦੇ ਵਿੱਚ ਪਰਾਇਆ ਹੋ ਜਾਣਾ ਹੈ। ਕਹੋ ਨਾਨਕ ਯਹ ਸੋਚ ਰਹੀ ਮਨ ਹਰ ਜਸ ਕਬਹੂੰ ਨਾ ਗਾਈ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਹਨ ਕਿ ਮਨੁੱਖ ਦੇ ਮਨ ਦੇ ਵਿੱਚ ਫਿਰ ਪਛਤਾਵਾ ਰਹਿ ਜਾਂਦਾ ਹੈ।
ਕਿ ਪਰਮਾਤਮਾ ਦੀ ਸਿਫਤ ਸਲਾਹ ਮੈਂ ਕਦੇ ਵੀ ਨਹੀਂ ਕੀਤੀ। ਜਾਂ ਆਪਾਂ ਇਉਂ ਕਹਿ ਲਈਏ ਬਈ ਅੱਜ ਵੀ ਸਾਡੇ ਮਨ ਦੇ ਅੰਦਰ ਜੇ ਖਿਆਲ ਆਉਂਦਾ ਨਾ ਬਈ ਅਸੀਂ ਬਾਣੀ ਪੜ੍ਹੀਏ, ਸੇਵਾ ਕਰੀਏ, ਕੋਈ ਚੰਗਾ ਕੰਮ ਕਰੀਏ, ਪਰ ਕਰਦੇ ਨਹੀਂ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਵੀ ਫਿਰ ਮਨ ਦੀਆਂ ਗੱਲਾਂ, ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਹੀ ਕਥਨ ਹੈ, ਮਨ ਕੀ ਮਨ ਹੀ ਮਾਹੇ ਰਹੀ, ਨਾ ਹਰ ਭਜੇ ਨਾ ਤੀਰਥ ਸੇਵੇ, ਚੋਟੀ ਕਾਲ ਗਹੀ। ਸੋ ਸਾਧ ਸੰਗਤ ਜੀ, ਇਹ ਸੀ ਸਤਿਗੁਰਾਂ ਦੀ ਅੰਮ੍ਰਿਤਮਈ ਬਾਣੀ ਦੀ ਵਿਚਾਰ। ਅੱਜ ਧੰਨ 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 ਬਾਬਾ ਬੁੱਢਾ ਸਾਹਿਬ ਜੀ, ਜਿਨ੍ਹਾਂ ਦਾ ਅੱਜ ਜਨਮ ਦਿਹਾੜਾ ਹੈ, ਜਿਨ੍ਹਾਂ ਦਾ ਜਨਮ ਸੁੱਘੇ ਰੰਧਾਵਾ ਦੇ ਘਰ ਮਾਤਾ ਗੌਰਾਂ ਜੀ ਦੀ ਕੁੱਖ ਤੋਂ ਅੰਮ੍ਰਿਤਸਰ ਦੀ ਪਾਵਨ ਧਰਤੀ, ਜਿਹਨੂੰ ਕੱਥੂ ਨੰਗਲ ਕਿਹਾ ਜਾਂਦਾ ਹੈ, ਉਸ ਜਗ੍ਹਾ ਤੇ ਹੋਇਆ। ਅੱਜ ਉਹਨਾਂ ਦਾ 519ਵਾਂ ਜਨਮ ਦਿਹਾੜਾ ਹੈ। ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਜਿਸ ਵੇਲੇ ਬਾਬਾ ਬੁੱਢਾ ਜੀ ਮਿਲੇ ਨੇ, ਬਚਪਨ ਦੇ ਵਿੱਚ ਮਿਲੇ ਨੇ। ਉਸ ਟਾਈਮ ਇਹਨਾਂ ਦਾ ਨਾਂ ਬੂੜਾ ਸੀ, ਬੂੜਾ। ਤੇ ਸਾਧ ਸੰਗਤ ਜੀ, ਜਦੋਂ ਬਾਬਾ ਬੁੱਢਾ ਜੀ ਨੇ ਆ ਕੇ ਗੁਰੂ ਨਾਨਕ ਸਾਹਿਬ ਜੀ ਦੀ ਸੰਗਤ ਕੀਤੀ, ਕਈਆਂ ਨੇ ਸਾਖੀ ਵੀ ਬਿਆਨ ਕੀਤੀ ਹੈ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਕੋਲ ਆ ਕੇ ਬਾਬਾ ਬੁੱਢਾ ਜੀ ਸਵਾਲ ਕਰਦੇ ਨੇ ਕਿ ਮੈਨੂੰ ਦੱਸੋ ਮਹਾਰਾਜ, ਮਹਾਂਪੁਰਖੋ, ਉਸ ਪਰਮਾਤਮਾ ਨੂੰ ਕਿਵੇਂ ਮਿਲਿਆ ਜਾ ਸਕਦਾ, ਮੈਂ ਉਹਦਾ ਨਾਮ ਕਿਵੇਂ ਜਪਾਂ? ਤੇ ਗੁਰੂ ਨਾਨਕ ਸਾਹਿਬ ਜੀ ਅੱਗੋਂ ਕਹਿੰਦੇ ਨੇ, ਭਾਈ ਕਾਕਾ, ਤੇਰੀ ਉਮਰ ਹਜੇ ਖਾਣ ਪੀਣ ਦੀ ਹੈ, ਬੜੀ ਛੋਟੀ ਉਮਰ ਹੈ, ਤੂੰ ਆਨੰਦ ਲੈ, ਤੈਨੂੰ ਹੁਣੇ ਹੀ ਨਾਮ ਜਪਣ ਦੀ ਕਾਹਦੀ ਕਾਹਲੀ ਹੈ? ਤੇ ਉਸ ਵੇਲੇ ਬਾਬਾ ਬੁੱਢਾ ਜੀ ਆਖਣ ਲੱਗੇ ਕਿ ਕੀ ਪਤਾ ਮਹਾਰਾਜ ਮੈਂ ਵੱਡਾ ਹੋਣਾ ਕਿ ਨਹੀਂ ਹੋਣਾ, ਕੀ ਪਤਾ ਹੈ ਸਮਾਂ ਕਿਹੋ ਜਿਹਾ ਆਉਣਾ ਹੈ। ਤੇ ਅੱਗੋਂ ਉਹਨਾਂ ਦਾ ਸਵਾਲ ਸੀ ਗੁਰੂ ਨਾਨਕ ਸਾਹਿਬ ਜੀ ਦਾ, ਭਾਈ ਇਹ ਤੈਨੂੰ ਗਿਆਨ ਕਿੱਥੋਂ ਪ੍ਰਾਪਤ ਹੋਇਆ? ਤੇ ਬਾਬਾ ਬੁੱਢਾ ਜੀ ਆਖਦੇ ਨੇ, ਸਤਿਗੁਰੂ ਜੀ, ਕਿ ਜਿਸ ਵੇਲੇ ਮੇਰੀ ਮਾਂ ਘਰ ਦੇ ਵਿੱਚ ਅੱਗ ਬਾਲਦੀ ਹੈ ਨਾ, ਤੇ ਉਹ ਛੋਟੀਆਂ ਛੋਟੀਆਂ ਲੱਕੜੀਆਂ ਨੂੰ ਜਦੋਂ ਅੱਗ ਲਾਉਂਦੀ ਹੈ, ਬੜੀ ਛੇਤੀ ਲੱਗ ਜਾਂਦੀ ਹੈ। ਜਿਹੜੇ ਵੱਡੇ ਵੱਡੇ ਟਾਹਣ ਹੁੰਦੇ ਨੇ, ਉਹਨਾਂ ਨੂੰ ਅੱਗ ਨਹੀਂ ਲੱਗਦੀ। ਆਪਾਂ ਸਾਰਿਆਂ ਨੂੰ ਪਤਾ, ਆਪਾਂ ਉੱਥੇ ਇੰਡੀਆ ਇਸੇ ਕੰਮਾਂ ਚੋਂ ਲੰਘ ਕੇ ਆਏ ਹਾਂ। ਤੇ ਮਹਾਰਾਜ ਮੈਂ ਵੀ ਸੋਚਿਆ ਵੀ ਮੇਰੀ ਹੁਣ ਛੋਟੀ ਉਮਰ ਹੈ, ਕਿਉਂ ਨਾ ਹੋਵੇ ਮੈਂ ਰੱਬ ਵਾਲੇ ਪਾਸੇ ਲੱਗ ਜਾਂ। ਤੇ ਮਹਾਰਾਜ ਨੇ ਬਚਨ ਕੀਤਾ ਵੀ ਤੇਰਾ ਨਾਂ ਕੀ ਹੈ? ਕਹਿਣ ਲੱਗਾ ਜੀ ਮੇਰਾ ਨਾਂ ਬੂੜਾ। ਕਹਿੰਦੇ ਤੇਰਾ ਨਾਂ ਤੇ ਬੂੜਾ ਹੈ, ਪਰ ਤੂੰ ਗੱਲਾਂ ਬੜੀਆਂ ਵੱਡੀਆਂ ਬੁੱਢਿਆਂ ਵਾਲੀਆਂ, ਸਿਆਣਿਆਂ ਵਾਲੀਆਂ ਗੱਲਾਂ ਕਰਦਾ, ਤੇਰਾ ਨਾਂ ਬੂੜਾ ਨਹੀਂ, ਤੇਰਾ ਨਾਂ ਬੁੱਢਾ ਹੈ। ਉਸ ਦਿਨ ਤੋਂ ਨਾਂ ਬਾਬਾ ਬੁੱਢਾ ਜੀ ਕਰਕੇ ਪੈ ਗਿਆ। ਬਾਬਾ ਬੁੱਢਾ ਜੀ ਐਸੇ ਮਹਾਨ ਸ਼ਖਸ ਹੋਏ ਨੇ ਜਿਨ੍ਹਾਂ ਨੂੰ 6 ਪਾਤਸ਼ਾਹੀਆਂ ਦੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਤੱਕ ਬਾਬਾ ਬੁੱਢਾ ਜੀ ਸਰੀਰ ਕਰਕੇ ਜਿਉਂਦੇ ਰਹੇ।
125 ਸਾਲ ਦੇ ਨੇੜੇ ਤੇੜੇ ਉਹਨਾਂ ਨੇ ਸੰਸਾਰਕ ਆਪਣੀ ਉਮਰ ਭੋਗੀ। ਤੇ ਬਾਬਾ ਬੁੱਢਾ ਜੀ ਨੂੰ ਉਹ ਵੀ ਮਾਣ ਪ੍ਰਾਪਤ ਹੋਇਆ ਜਿਹੜਾ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਕੋਲ ਜਦੋਂ ਮਾਤਾ ਗੰਗਾ ਜੀ ਨੇ ਬੇਨਤੀ ਕੀਤੀ ਸੀ ਕਿ ਸਤਿਗੁਰੂ ਜੀ ਕਿਰਪਾ ਕਰੋ, ਘਰ ਦੇ ਵਿੱਚ ਪੁੱਤਰ ਦੀ ਦਾਤ ਬਖਸ਼ਿਸ਼ ਕਰ ਦਿਓ, ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਕਿਹਾ ਸੀ, ਭਲੀਏ ਲੋਕੇ, ਜੇ ਤੂੰ ਦਾਤ ਲੈਣੀ ਹੈ, ਇਹ ਤੇ ਗੁਰੂ ਨਾਨਕ ਦੇ ਘਰ ਦੀਆਂ ਦਾਤਾਂ ਨੇ, ਗੁਰੂ ਨਾਨਕ ਦੇ ਘਰ ਦੇ ਸਿੱਖ ਬਾਬਾ ਬੁੱਢਾ ਜੀ ਖੇਤਾਂ ਦੇ ਵਿੱਚ ਕੰਮ ਕਰਦੇ ਨੇ, ਤੁਸੀਂ ਉਹਨਾਂ ਦੇ ਕੋਲੋਂ ਜਾ ਕੇ ਪੁੱਤਰ ਦੀ ਦਾਤ, ਪੁੱਤਰ ਦਾ ਵਰ ਲੈ ਲਵੋ। ਤੇ ਸਾਧ ਸੰਗਤ ਜੀ, ਆਪਾਂ ਸਾਰੇ ਇਤਿਹਾਸ ਤੋਂ ਵਾਕਬ ਹਾਂ ਕਿ ਕਿਸ ਤਰ੍ਹਾਂ ਮਾਤਾ ਗੰਗਾ ਜੀ ਗਏ, ਕਿਸ ਤਰ੍ਹਾਂ ਬਾਬਾ ਬੁੱਢਾ ਜੀ ਨੇ ਵੀ ਬਚਨ ਵੀ ਕਰ ਦਿੱਤਾ ਸੀ ਵੀ ਗੁਰੂ ਕਿਆਂ ਨੂੰ ਕਿੱਧਰੋਂ ਭਾਜੜ ਪਈ। ਕਹਿਣ ਦਾ ਭਾਵ, ਬਾਬਾ ਬੁੱਢਾ ਜੀ ਦੇ ਹੀ ਵਰ ਦੇ ਨਾਲ ਫਿਰ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਅਵਤਾਰ ਹੁੰਦਾ ਹੈ। ਬਾਬਾ ਬੁੱਢਾ ਜੀ ਹੀ ਜਿਹੜੇ ਨੇ ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ, ਗੁਰੂ ਅਰਜਨ ਦੇਵ ਜੀ ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ, ਇਹਨਾਂ ਤੱਕ ਜਿਹੜੀ ਗੁਰਤਾ ਗੱਦੀ ਦਾ, ਗੁਰਿਆਈ ਗੱਦੀ ਦਾ ਤਿਲਕ ਲਾਉਣ ਦੀ ਉਹ ਸੇਵਾ ਨਿਭਾਉਂਦੇ ਰਹੇ। ਐਸੇ ਮਹਾਨ ਸ਼ਖਸ ਬਾਬਾ ਬੁੱਢਾ ਜੀ, ਜਿਨ੍ਹਾਂ ਨੇ ਅਖੀਰਲੇ ਦਮ ਤੱਕ ਗੁਰੂ ਦੇ ਘਰ ਦੀ ਸੇਵਾ ਕੀਤੀ। ਉੱਥੇ ਹੀ ਵੱਡਾ ਮਾਣ ਧੰਨ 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 ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਬਾਬਾ ਬੁੱਢਾ ਸਾਹਿਬ ਨੂੰ ਦਰਬਾਰ ਸਾਹਿਬ ਦੇ ਅੰਦਰ ਜਦੋਂ ਪ੍ਰਕਾਸ਼ ਕੀਤਾ ਗਿਆ ਮਹਾਰਾਜ ਦਾ ਪਾਵਨ ਸਰੂਪ, ਉਸ ਵੇਲੇ ਪਹਿਲੇ ਹੈੱਡ ਗ੍ਰੰਥੀ ਹੋਣ ਦਾ ਮਾਣ ਵੀ ਬਾਬਾ ਬੁੱਢਾ ਜੀ ਨੂੰ ਪ੍ਰਾਪਤ ਹੋਇਆ। ਕਿਉਂਕਿ ਜਿਹੜੀ ਆਪਾਂ ਗ੍ਰੰਥੀ ਦੀ ਪੋਸਟ ਕਹਿੰਦੇ ਹਾਂ ਨਾ, ਭਾਵੇਂ ਮੈਂ ਵੀ ਗੁਰੂ ਘਰ ਦਾ ਸੇਵਾਦਾਰ ਹਾਂ, ਗ੍ਰੰਥੀ ਹਾਂ, ਕਈ ਵਾਰੀ ਅਸੀਂ ਕਹਿ ਦਿੰਦੇ ਹਾਂ, ਸਾਡੇ ਭਾਈਆਂ ਦੀ ਆਦਤ ਹੁੰਦੀ ਹੈ, ਨਹੀਂ ਜੀ, ਇਹ ਤਾਂ ਹੁਣ ਇਸ ਤਰ੍ਹਾਂ ਕੰਮ ਹੋ ਗਿਆ ਬਈ ਗ੍ਰੰਥੀ ਸਿੰਘਾਂ ਦੀ ਕੋਈ ਕਦਰ ਨਹੀਂ ਕਰਦਾ। ਪਰ ਮਾਫ ਕਰਿਓ, ਅੱਜ ਸਾਡੇ ਗ੍ਰੰਥੀ ਸਿੰਘਾਂ ਦੇ ਵਿੱਚ ਵੀ ਬੜੀਆਂ ਕਮੀਆਂ ਆ ਚੁੱਕੀਆਂ ਨੇ। ਕਿਉਂਕਿ ਜਿਹੜਾ ਜੀਵਨ ਹੈ, ਜੇ ਬਾਬਾ ਬੁੱਢਾ ਜੀ ਵਰਗਾ ਹੋਵੇਗਾ ਤੇ ਸਾਡਾ ਵੀ ਆਦਰ ਮਾਣ ਹੋਵੇਗਾ। ਪਰ ਅਸੀਂ ਮਨ ਦੇ ਅੰਦਰ ਭੈ ਭਾਵਨੀ ਰੱਖ ਕੇ ਜਦੋਂ ਗੁਰੂ ਦੇ ਦਰ ਦੀ ਸੇਵਾ ਕਰਾਂਗੇ ਤੇ ਫਿਰ ਗੁਰੂ ਦੀ ਖੁਸ਼ੀ ਸਾਡੇ ਤੇ ਵੀ ਹੋਵੇਗੀ। ਤੇ ਸਾਡਾ ਸੰਗਤਾਂ ਦਾ ਵੀ ਫਰਜ਼ ਬਣਦਾ ਹੈ ਕਿ ਗੁਰੂ ਘਰ ਦੇ ਗ੍ਰੰਥੀ ਨੂੰ ਗ੍ਰੰਥੀ ਕਰਕੇ ਮੰਨਿਆ ਕਰੀਏ, ਉਹਨੂੰ ਨੌਕਰ ਕਰਕੇ ਨਾ ਮੰਨਿਆ ਕਰੀਏ। ਇੰਡੀਆ ਦੇ ਵਿੱਚ ਵੀ ਆਪਾਂ ਵੇਖਦੇ ਹਾਂ, ਗੁਰੂ ਘਰਾਂ ਦੇ ਵਿੱਚ ਕਰੋੜ ਕਰੋੜ, 2-2 ਕਰੋੜ ਰੁਪਇਆ ਮਹਿੰਗੇ ਸੰਗਮਰ ਪੱਥਰ ਲਾਏ ਜਾ ਰਹੇ ਨੇ, ਪਰ ਚੰਗੇ ਗ੍ਰੰਥੀ, ਚੰਗੇ ਕਥਾਵਾਚਕ, ਚੰਗੇ ਰਾਗੀ, ਢਾਡੀ ਪ੍ਰਚਾਰਕ, ਇਸ ਗੱਲ ਤੋਂ ਅਸੀਂ ਦੂਰ ਹੋ ਰਹੇ ਹਾਂ। ਪਰ ਸਾਡਾ ਫਰਜ਼ ਬਣਦਾ ਅਸੀਂ ਆਪਣੇ ਵਿਰਸੇ ਨੂੰ ਸੰਭਾਲੀਏ। ਸੋ ਸਾਧ ਸੰਗਤ ਜੀ, ਅੱਜ ਦੇ ਦਿਨ ਬਾਬਾ ਬੁੱਢਾ ਜੀ ਦੇ ਜਨਮ ਦਿਨ ਦੀਆਂ ਆਪ ਸਾਰੀ ਸੰਗਤ ਨੂੰ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਸਾਡੇ ਜਥੇ ਵੱਲੋਂ ਲੱਖ ਲੱਖ ਵਧਾਈਆਂ। ਗੁਰੂ ਸਾਹਿਬ ਜੀ ਕਿਰਪਾ ਕਰਨ, ਬਾਬਾ ਬੁੱਢਾ ਜੀ ਵਾਂਗੂ ਸਾਨੂੰ ਵੀ ਜਾਚ ਆ ਜੇ ਵੀ ਅਸੀਂ ਕਿਵੇਂ ਗੁਰੂ ਦੇ ਦਰ ਦੇ ਉੱਤੇ ਸੇਵਾ ਕਰਨੀ ਹੈ। ਸੋ ਆਓ ਪੰਕਤੀਆਂ ਪੜ੍ਹ ਕੇ ਫਤਿਹ ਦੀ ਸਾਂਝ ਪਾਵਾਂਗੇ। ਜਹ ਨਰ ਜਸ ਕਿਰਪਾ ਨਿਧ ਗਾਇਓ, ਤਾ ਕੋ ਭਇਓ ਸਹਾਈ। ਕਹੋ ਨਾਨਕ ਮੈਂ ਏਹੀ ਭਰੋਸੈ, ਗਹੀ ਆਨ ਸਰਨਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।